ਪਰ ਨਹੀਂ ਮੈਂ ਤਾਂ ਇੱਥੇ ਨਹੀਂ ਸੀ ਗੋਲੀਆਂ ਚੱਲਣੀਆਂ ਸੀ ਇੱਥੇ ਗੋਲੀ ਚੱਲੀ ਆ ਕਿੰਨੇ ਲੋਕ ਸੀ ਜਿੰਨਾ ਹਮਲਾਵਰ ਤਿੰਨ ਲੋਕ ਦੱਸਦੇ ਆ ਸੁਖਦੇਵ ਸਿੰਘ ਕਿੱਥੇ ਬੈਠਾ ਆ ਸੁਖਦੇਵ ਸਿੰਘ ਇਧਰ ਆਉਣ ਡਿਆ ਛੜਤ ਤੋਂ ਇਕਲ ਕੱਡੇ ਵਾਲੇ ਬੰਦੇ ਉਹ ਮਗਰ ਲੱਗੇ ਆਉਣ ਡੇ ਇਹ ਮੇਰੇ ਖਿਆਲ 12 ਵਜੇ ਦੀ ਗੱਲ ਆ ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਨਹੀਂ ਕਾਰਨ ਤਾਂ ਨਹੀਂ ਪਤਾ ਕਿੰਨੇ ਬੰਦੇ ਸੀ ਤਿੰਨ ਬੰਦੇ ਮੂਲਵਟੇ ਕਿ ਨਹੀਂ ਮੂਲਵਟੇ ਸੁਖਦੇਵ ਸਿੰਘ ਹੁਣ ਕਿੱਥੇ ਨੇ ਸਟੇ ਹੋਣਾ ਹਸਪਤਾਲ ਉਹਨਾਂ ਦੀ ਹਾਲਾਤ ਜਿਹੜੇ ਕਿਵੇਂ ਦੇ ਨੇ ਹੁਣ ਦੱਸਦੇ ਮੈਂ ਕੋ ਠੀਕ ਹੈ ਤਿੰਨ ਬੰਦੇ ਉਧਰੋਂ ਆਏ ਸੀ ਇੱਕ ਲਗੜੇ ਕਾਲੇ ਬੰਦੇ ਆਏ ਕੋਈ ਰੰਜਿਸ਼ ਕਰਾ ਤਨੀ ਪਈ ਸੀ ਨਹੀਂ ਪਤਾ ਨਹੀਂ ਕੋਈ ਕਹਿ ਦੇ ਸਕਦੇ ਕੀ ਮੰਗ ਕਰਦੇ ਹੁਣ ਚਾਹ ਇਨਸਾਫ ਮਿਲਣਾ ਚਾਹੀਦਾ ਪਿੰਡ ਨੂੰ ਠੀਕ ਹੈ ਜੀ ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ ਕਸ਼ਮੀਰ ਸਿੰਘ ਜੀ ਕੀ ਲੱਗਦੇ ਸੀ ਤੁਹਾਡੇ ਸੁਖਦੇਵ ਸਿੰਘ ਸ਼ਖਦੇਵ ਸਿੰਘ ਮੇਰਾ ਪੁੱਤਰਾ ਲੱਗਦਾ ਜੀ ਕੀ ਗੱਲ ਹੋਈ ਆ ਜੀ ਗੱਲ ਦਾ ਪਤਾ ਨਹੀਂ ਕੋਈ ਵੀ ਉਧਰੋਂ ਆਇਆ ਪਿੰਡਾਂ ਨੂੰ ਉਹ ਮੱਖਣ ਮੇਰੀ ਆ ਲਾਗੇ ਪਿੰਡ ਵਾ ਉਧਰ ਆਇਆ ਤੇ ਕੱਲਾ ਆਇਆ ਮੋਟਰਸਾਈਕਲ ਦੇ ਉੱਤੇ ਤੇ ਉਧਰੋਂ ਖਖਾਲੇ ਰਾਤੋਂ ਆਏ ਆ ਤਿੰਨ ਜਣੇ ਆ ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆ ਰੋ ਦੋਨੋਂ ਦੋ ਹੱਥਾਂ ਦੇ ਵਿੱਚ ਆ ਕੀ ਪਛਾਣੋ ਬਈ ਕੌਣ ਹੈਗੇ ਸੀ ਉਹ ਜਿਨ੍ਹਾਂ ਨੇ ਕੋਲ ਪਛਾਣ ਤੇ ਆਣ ਫੇ ਉਹਨੂੰ ਮੁੰਡੇ ਨੂੰ ਪਤਾ ਹੋਊਗਾ ਕੌਣ ਕੌਣ ਨਹੀਂ ਜਾਂ ਫੇ ਲਾਗੇ ਬੰਨੇ ਮਾੜੇ ਮੋਟੇ ਆਉਣਗੇ ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫੇ ਪਤਾ ਲੱਗੂਗਾ ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਆ ਨਹੀਂ ਸਾਡੇ ਸਾਹਮਣੇ ਨਹੀਂ ਆਈ ਪੁਲਿਸ ਆਈ ਦੋ ਤਿੰਨ ਬੰਦੇ ਆਏ ਪੁਲਿਸ ਦੇ ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ ਕੀ ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ ਨਹੀਂ ਪੁਲਿਸ ਵੱਲੋਂ ਅਸੀਂ ਨਹੀਂ ਕੋਈ ਗੱਲਬਾਤ ਸੁਣੀ ਉੱਥੇ ਤੇ ਮਲਕ ਹੀ ਬਹੁਤ ਜ਼ਿਆਦਾ ਕੱਟਾ ਸਾਰਾ ਪਿੰਡ ਇਕੱਠਾ ਆਇਆ ਹੁੰਦਾ ਜਿੱਦਾਂ ਬੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਕਿੰਨੀਆਂ ਗੋਲੀਆਂ ਲੱਗੀਆਂ ਤੁਹਾਨੂੰ ਬੱਚੇ ਦੇ ਦੋ ਗੋਲੀਆਂ ਨਹੀਂ ਤਿੰਨ ਲੱਗੀਆਂ ਕਿੱਥੇ ਲੱਗੀਆਂ ਗੋਲੀਆਂ ਇੱਥੇ ਲੱਗੀਆਂ ਇੱਕ ਵਕੀਰਾਂ ਦੇ ਨਿਕਲ ਗਿਆ ਤੇ ਇੱਕ ਇੱਥੇ ਆ ਟੂਈ ਤੇ ਲੱਗੀ ਇੱਥੇ ਆ ਪਿੱਛੇ ਜੂ ਦੇਰ ਤਾ ਨਾ ਉਹਨੇ ਮੋਟਰਸਾਈਕਲ ਆਇਆ ਰੁਕ ਗਈ ਆ ਕਤਰਾਣੀ ਰੰਗਸ਼ ਆ ਜਿਸ ਦੇ ਕਾਰਨ ਗੋਲੀਆਂ ਚਲੀਆਂ ਗਈਆਂ ਨਹੀਂ ਵੀ ਸਰਪੰਚੀ ਦੇ ਕਾਰਨ ਇੱਕ ਚ ਚਲੀਆਂ ਗਈਆਂ ਸਰਪੰਚੀ ਦਾ ਕਰਕੇ ਚਲਾਈਆਂ ਗਈਆਂ ਹਾਂ ਕੋ ਦੱਸਿਆ ਜਾਂਦਾ ਪੈਸਿਆਂ ਦਾ ਲੈਣ ਦੇਣਾ ਹੈਗਾ ਸੀ ਨਹੀਂ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਉਹਦਾ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਨਾ ਕੋਈ ਪੈਸਿਆਂ ਦਾ ਲੈਣ ਦੇਣ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ ਮੈਂ ਨਹੀਂ ਉਹਨਾਂ ਦੀ ਗੱਲ ਸੁਣੀ ਉਦੋਂ ਮੈਂ ਵੀ ਮੁੜ ਕੇ ਆ ਗਿਆ ਜਦੋਂ ਮੁਲਖ ਜੀ ਦਾ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ ਏਦਾਂ ਮੇਲਾ ਲੱਗ ਗਿਆ ਕਮੇਟੀ ਸੁਖਦੇਵ ਸਿੰਘ ਐਸ ਵਕਤ ਕਿੱਥੇ ਹੈਗਾ ਹਸਪਤਾਲ ਆ ਜੀ ਅਲਾ ਚੱਲਦਾ ਪਿਆ ਤਾਂ ਹਾਂ ਅਲਾ ਚੱਲਦਾ ਪਿਆ ਬੇਰੇ ਤੋਂ ਬਾਹਰ ਹੈ ਖਤਰੀ ਤੋਂ ਪਤਾ ਨਹੀਂ ਅੰਦਰ ਲਾ ਕੇ ਬਾਹਰ ਆ ਗੋਲੀਆਂ ਆਂਦੇ ਆਵੇਂ ਫੋਨ ਕੰਡਦੇ ਆਂਦੇ ਕੱਢ ਦਿੱਤੀਆਂ ਬਚਾਅ ਹੋ ਗਿਆ ਬਚਾਅ ਹੋ ਗਿਆ ਹਾਂ ਠੀਕ ਹੈ ਜੀ ਜਿਹੜਾ ਐ ਅਣਸੱਖਿਆ ਵਾਲੇ ਡੀਆਂ ਗੋਲੀਆਂ ਚ ਲਈ ਗਈ ਹੈ ਕੀ ਕਹਿਣਾ ਤੁਸੀਂ ਇਹ ਸਾਨੂੰ ਅਜਿਹੀ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤੇ ਮੋਬਾਈਲ ਦੇ ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਗੋਲੀ ਚਾਹਿਆ ਉਹਨਾਂ ਨੂੰ ਹਸਪੀਟਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਕਿੰਨਾ ਉਹਨਾਂ ਦਾ ਟ੍ਰੀਟਮੈਂਟ ਗੋਲੀਆਂ ਦੇ ਇੱਥੇ ਮਤਲਬ ਕੁਝ ਖੋਲ ਮਿਲੇ ਨੇ ਬਟ ਇਹ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਕਿ ਕਿੰਨੀਆਂ ਚੱਲੀਆਂ ਕਿੰਨੀਆਂ ਉਹਨਾਂ ਦੇ ਲੱਗੀਆਂ ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ ਅਸੀਂ ਜਾ ਰਹੇ ਹਾਂ ਦੱਸਿਆ ਯਾਰ ਇਹ ਤਿੰਨ ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗੀਆਂ ਦੋ ਪਿੱਠ ਤੇ ਇੱਕ ਲਾਤੇ ਲੱਗੀਆਂ ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ ਕਿਸੇ ਨੂੰ ਵੀ ਕਲੀਅਰ ਹੈਗਾ ਕਤਿ ਦੋਸ਼ੀ ਕਿੰਨੇ ਪਾਈ ਗਏ ਨੇ ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ ਕਿਹੜੀ ਸਾਈਡ ਤੋਂ ਆ ਰਹੇ ਸੀ ਇਹ ਕਲੀਅਰ ਕਰ ਰਹੇ ਹंजे ਸਾਰਾ ਕੈਮਰਾ ਫੁਟੇਜ ਕੋਈ ਮਿਲਦੀ ਹੈ ਇਸ ਜਿਹੜੇ ਕਰ ਰਹੇ ਜਿਹੜੇ ਸਪੌਟ ਤੇ ਖੜੇ ਸਾਰਾ ਕਰ ਦੱਸਿਆ ਜਾ ਰਿਹਾ ਜੀ ਪ ਕੀ ਕੋ ਰੰਜਿਸ਼ ਕਰੇ ਮੈਂ ਦੱਸਿਆ ਜੀ ਜੇ ਤੇ ਸਪੌਟ ਤੇ ਖੜੇ ਆ ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀ ਹੈ ਉਹ ਸਾਰਾ ਕੰਮ ਸੀਸੀਟੀਵੀ ਖੁਦ ਸਾਹਮਣੇ ਸਾਰੀ ਚੈੱਕ ਕਰ ਰਿਹਾ ਸਾਰੇ ਚੈੱਕ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਕੀ ਕਰਾਂ ਤੁਹਾਡਾ ਨਹੀਂ ਨਹੀਂ ਕੋਈ ਗੱਲ ਨਹੀਂ ਅਸੀਂ ਇੱਥੇ ਖੜੇ ਆ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਦਿੱਕਤ ਨਹੀਂ ਆਈ ਕੋਈ ਇਸ਼ੂ ਨਹੀਂ ਠੀਕ ਹੈ